Khat kholangi, ਇਕੱਠਿਆਂ ਕਰਕੇ ਰੱਖ ਦਾਂਗੀ। ਕਵੀ ਤਾਹਿਰਾ ਸਰਾ ਜੀ। khat kholangi, ਇਕੱਠਿਆਂ ਕਰਕੇ ਰੱਖ ਦਾਂਗੀ। ਮੈਂ ਯਾਦਾਂ ਨੂੰ ਯਾਦਾਂ ਕਰਕੇ ਰੱਖ ਦਾਂਗੀ। ਆਉਣੇ ਜਿਹੜੇ ਗੁੱਸੇ ਦੇ ਵਿੱਚ ਕੀਤੇ ਨੇ, ਆਉਣੇ ਜਿਹੜੇ ਗੁੱਸੇ ਦੇ ਵਿੱਚ ਕੀਤੇ ਨੇ, ਸਾਰੇ ਮੈਸੇਜ najma ਕਰਕੇ ਰੱਖ ਦਾਂਗੀ। ਖਾ ਬੈਠੀ ਹਾਂ ਸਹੁੰ ਸਰਗੀ ਦੇ ਤਾਰੇ ਦੀ, ਆਪਣਾ ਗੁੱਸਾ ਕਰਨਾ ਕਰਕੇ ਰੱਖ ਦਾਂਗੀ। ਹੁਣ ਜੇ ਮੈਨੂੰ ਜੰਨਤ ਵਿੱਚੋਂ ਕੱਢਿਆ ਤੇ, ਹੁਣ ਜੇ ਮੈਨੂੰ ਜੰਨਤ ਵਿੱਚੋਂ ਕੱਢਿਆ ਤੇ, ਸਭੇ ਫ਼ਸਲਾਂ ਕਣਕਾਂ ਕਰਕੇ ਰੱਖ ਦਾਂਗੀ। ਵੇਖ ਲਏ ਨੇ ਦੋਵੇਂ ਰੁਖ਼ ਤਸਵੀਰਾਂ ਦੇ, ਵੇਖ ਲਏ ਨੇ ਦੋਵੇਂ ਰੁਖ਼ ਤਸਵੀਰਾਂ ਦੇ, ਹੁਣ ਇਹਨਾਂ ਨੂੰ ਉੱਚਿਆਂ ਕਰਕੇ ਰੱਖ ਦਾਂਗੀ। khat kholangi, ਇਕੱਠਿਆਂ ਕਰਕੇ ਰੱਖ ਦਾਂਗੀ। ਮੈਂ ਯਾਦਾਂ ਨੂੰ ਯਾਦਾਂ ਕਰਕੇ ਰੱਖ ਦਾਂਗੀ।